ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੜੇ ਦਿਨਾਂ ਤੋਂ ਦਾਸ ਦੇ ਮਨ 'ਚ ਇੱਕ ਵਲਵਲੇਵਾ ਸੀ ਤੇ ਮੈਂ ਕਿਹਾ ਸੰਗਤ ਨਾਲ ਸਾਂਝਾ ਕਰ ਲਿੱਤਾ ਜਾਵੇ, ਕਿਉਂਕਿ ਗੁਰੂ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਣ 'ਚ ਤੇ ਉਹਨਾਂ ਦੀ ਗੁਰਬਾਣੀ ਦੀ ਗੱਲ ਮੰਨਣ 'ਚ ਜ਼ਮੀਨ ਆਸਮਾਨ ਦਾ ਫਰਕ ਆ। ਅੱਜ ਆਪਾਂ ਇਸ ਵਿਸ਼ੇ ਤੇ ਹੀ ਗੱਲ ਕਰਾਂਗੇ, ਕਿਉਂਕਿ ਗੁਰੂ ਪਿਆਰਿਓ, ਮੈਂ ਦੇਖਦਾ ਆ, ਤੁਸੀਂ ਵੀ ਦੇਖਦੇ ਹੋਵੋਗੇ, ਜਿੰਨੇ ਵੀ ਬੁੱਧੀਜੀਵੀ ਆ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰਨ ਵਾਲੇ ਲੋਕ ਆ ਜਾਂ ਨਤਮਸਤਕ ਹੋਣ ਵਾਲੇ ਲੋਕ ਆ ਜਾਂ ਜਿਹੜੇ ਗੁਰਬਾਣੀ ਪੜ੍ਹਦੇ ਆ, ਆਪਾਂ ਦੇਖਦੇ ਵੀ ਗੁਰੂ ਪਿਆਰਿਓ, ਜਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਆਪਣੇ ਘਰ ਬੁਲਾਉਂਦਾ, ਉਹ ਸਿਰਫ ਦੋ ਆਪਸ਼ਨਾਂ ਕਰਕੇ ਹੀ ਬੁਲਾਉਂਦਾ, ਜਾਂ ਤੇ ਉਹਨਾਂ ਘਰ ਕੋਈ ਅਕਾਲ ਚਲਾਣਾ ਕਰ ਗਿਆ ਹੋਵੇ ਕਿ ਮਰਗ ਹੋ ਗਈ ਹੋਵੇ, ਤੇ ਜਾਂ ਤੇ ਕੋਈ ਖੁਸ਼ੀ ਦਾ ਮਾਹੌਲ ਹੋਵੇ, ਇਸ ਕਰਕੇ। ਤੇ ਮੈਨੂੰ ਬੜੀ ਹੈਰਾਨੀ ਹੁੰਦੀ ਵੇਖ ਕੇ ਵੀ ਅਸੀਂ ਸਿਰਫ ਤੋਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਹੁਣ ਜਦੋਂ ਕਿਸੇ ਦੇ ਘਰ ਕੋਈ ਅਕਾਲ ਚਲਾਣਾ ਕਰ ਜਾਂਦਾ ਗੁਰੂ ਪਿਆਰਿਓ, ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਇਸ ਕਰਕੇ ਹੀ ਬੁਲਾਉਂਦਾ ਆ ਕਿ ਉਹਨਾਂ ਘਰੋਂ ਜਿਹੜਾ ਭੂਤਾਂ ਦਾ ਵਾਸ ਆ ਉਹ ਚਲਾ ਜਾਵੇ। ਵੀ ਬੜੀ ਹੈਰਾਨੀ ਦੀ ਗੱਲ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਘਰ ਭੂਤ ਕੱਢਣ ਆਉਂਦੇ ਆ, ਜਾਂ ਆਪਾਂ ਗ੍ਰਹਿ ਪ੍ਰਵੇਸ਼ ਜਿਵੇਂ ਕਿ ਕਹਿੰਦੇ, ਜਿਵੇਂ ਕਿ ਬਾਹਮਣ ਵਾਲੀ ਰੀਤ ਆ ਕਿ ਜਦੋਂ ਕੋਈ ਆਪਣਾ ਨਵਾਂ ਘਰ ਪਾਉਂਦਾ ਆ ਜਾਂ ਨਵਾਂ ਘਰ ਖਰੀਦਦਾ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਪਵਾਉਂਦਾ ਆ, ਤੇ ਉੱਥੇ ਵੀ ਉਹ ਇਹੋ ਕੰਮ ਹੀ ਹੁੰਦਾ ਆ ਵੀ ਉਹ ਜਿਹੜੇ ਕਹਿੰਦੇ ਵੀ ਬਦਦੁਆਵਾਂ ਜਾਂ ਕੋਈ ਗੈਬੀ ਸ਼ਕਤੀ ਜਾਂ ਕੁਛ ਹੋਰ ਚੀਜ਼ ਜਿਹੜੀ ਕਿ ਗਲਤ ਐਕਟੀਵਿਟੀ ਆ, ਉਹ ਚੀਜ਼ ਖਤਮ ਹੋ ਜੇ ਤੇ ਸਾਡੇ ਘਰ ਸੁੱਖ ਸ਼ਾਂਤੀ ਜਿਹੜੀ ਕਿ ਵਸੀ ਰਵੇ। ਪਰ ਬੜੀ ਹੈਰਾਨੀ ਦੀ ਗੱਲ ਹੈ ਗੁਰੂ ਪਿਆਰਿਓ, ਜਿਨ੍ਹਾਂ ਗੁਰੂਆਂ ਨੇ, ਜਿਨ੍ਹਾਂ ਪੈਂਤੀ ਮਹਾਂਗੁਰੂਆਂ ਨੇ ਗੁਰੂ ਪਿਆਰਿਓ ਇਹ ਗੁਰਬਾਣੀ ਲਿਖੀ ਨਾ ਗੁਰੂ ਪਿਆਰਿਓ ਅਸਲ 'ਚ, ਤੇ ਉਹਨਾਂ ਤੇ ਬੜਾ ਗੁਰਬਾਣੀ ਲਿਖਣ ਕਰਕੇ ਉਹਨਾਂ ਤੇ ਬੜਾ ਤਸ਼ੱਦਦ ਹੋਇਆ, ਬੜੀਆਂ ਉਹਨਾਂ ਨੇ ਯਾਤਨਾਵਾਂ ਸਹੀਆਂ ਤੇ ਸ਼ਹੀਦੀਆਂ ਵੀ ਇਸੇ ਕਰਕੇ ਹੋਈਆਂ। ਗੁਰੂ ਧੰਨ ਧੰਨ ਸ਼੍ਰੀ ਗੁਰੂ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦਾ ਕਾਰਨ ਹੀ ਕਹਿ ਲਈਏ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਥਾਪਨਾ ਸੀ, ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਖ ਦਿੱਤਾ ਜਾਂ ਸਾਰੇ ਭਗਤਾਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ, ਗੁਰੂਆਂ ਦੀ ਜਿੰਨੀ ਵੀ ਗੁਰਬਾਣੀ ਸੀ ਉਹ ਸਾਰੀ ਇਕੱਤਰਿਤ ਕਰ ਦਿੱਤੀ ਗਈ ਗੁਰੂ ਪੰਜਵੇਂ ਪਾਤਸ਼ਾਹ ਵੱਲੋਂ। ਇਸੇ ਕਰਕੇ ਤੇ ਬਾਹਮਣ ਜਾਂ ਸਮੇਂ ਦੇ ਹਾਕਮ ਗੁਰੂ ਮਹਾਰਾਜ ਦੇ ਖਿਲਾਫ ਹੋ ਗਏ। ਤੇ ਅਸੀਂ ਅੱਜ ਜਿਹੜਾ ਵੀ ਸਾਡਾ ਮਨੋਰਥ ਅਸਲ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਣਾਉਣ ਦਾ ਗੁਰੂਆਂ ਦਾ ਜੋ ਮਨੋਰਥ ਸੀ ਜਾਂ ਦਸਵੇਂ ਪਾਤਸ਼ਾਹ ਦਾ ਜੋ ਮਨੋਰਥ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਆਪਾਂ ਜੀਵਨ ਜਾਂਚ ਲੈਣੀ ਆ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਕੇ ਤੇ ਆਪਣੇ ਜੀਵਨ ਵਿੱਚ ਢਾਲਣਾ ਆ, ਪਰ ਆਪਾਂ ਸਿਰਫ ਮੰਨਣ ਲੱਗ ਪਏ ਗੁਰੂ ਪਿਆਰਿਓ, ਮੰਨੀ ਜਾਂਦੇ ਆ, ਮੰਨੀ ਜਾਂਦੇ ਆ, ਪਰ ਪੜ੍ਹਿਆ ਨਹੀਂ, ਸਮਝਿਆ ਨਹੀਂ, ਉਹਦੇ ਅਰਥ ਹੀ ਨਹੀਂ ਪਤਾ। ਇਹ ਤੇ ਫਿਰ ਉਹੀ ਗੁਰੂ ਪਿਆਰਿਓ ਗੱਲ ਹੋ ਗਈ ਵੀ ਜਿਵੇਂ ਬਾਹਮਣ ਪਹਿਲੇ ਅੱਜ ਤੋਂ ਜਿੱਦਾਂ ਕੋਈ ਸੌ ਸਾਲ ਪਹਿਲੇ, ਦੋ ਸੌ ਸਾਲ ਪਹਿਲੇ ਜਾਂ ਅੱਜ ਵੀ ਕਰਦੇ ਹੀ ਆ ਵੀ ਕਿਸੇ ਘਰ ਜਾਂਦੇ ਆ, ਉਹਨਾਂ ਘਰ ਮਰਗ ਹੋ ਗਈ ਤੇ ਜਾ ਕੇ ਤੰਤਰਾਂ ਮੰਤਰਾਂ ਦਾ ਪਾਠ ਕਰਤਾ, ਹਵਨ ਕਰਤਾ, ਤੇ ਉੱਦਾਂ ਹੀ ਅੱਜ ਕੱਲ੍ਹ ਸਾਡੇ ਪਾਠੀ ਸਿੰਘ ਕਰੀ ਜਾ ਰਹੇ ਆ। ਤੇ ਸਾਡੇ 'ਚ ਤੇ ਉਹਨਾਂ 'ਚ ਫਰਕ ਕੀ ਰਹਿ ਗਿਆ? ਅਸਲ 'ਚ ਤੇ ਸਾਨੂੰ ਗੁਰੂਆਂ ਦੀ ਗੁਰਬਾਣੀ ਪੜ੍ਹ ਕੇ ਆਪਾਂ ਇੱਕ ਚੰਗੀ ਸੇਧ ਲੈਣੀ ਸੀ, ਵੀ ਗੁਰੂ ਮਹਾਰਾਜ ਨੇ ਗੁਰੂਆਂ ਦੀ ਗੁਰਬਾਣੀ 'ਚ, ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ, ਸਾਨੂੰ ਪਤਾ ਹੀ ਨਹੀਂ। ਇੱਥੋਂ ਤੱਕ ਕਿ ਅੱਜ ਕੱਲ੍ਹ ਦੇ ਤੇ ਨੋਰਮਲੀ ਸਿੱਖਾਂ ਨੂੰ ਇਹ ਵੀ ਨਹੀਂ ਪਤਾ ਕਿ ਸਿਰਫ ਦਸਾਂ, ਲੋਕੀ ਤੇ ਇਹ ਗੱਲ ਆਖੀ ਜਾਂਦੇ ਆ ਵੀ ਦਸਾਂ ਗੁਰੂਆਂ ਦੀ ਗੁਰਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ 'ਚ। ਉਹ ਭਾਈ, ਗੁਰੂ ਗ੍ਰੰਥ ਸਾਹਿਬ 'ਚ ਸਿਰਫ ਤੋਂ ਸਿਰਫ ਗੁਰਤਾ ਗੱਦੀ ਦੇ ਛੇ ਵਾਰਸ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਚ ਛੇ ਗੁਰੂਆਂ ਦੀ ਗੁਰਬਾਣੀ ਦਰਜ ਆ, ਜਿਹੜੇ ਗੁਰਤਾ ਗੱਦੀ ਦੇ ਵਾਰਸ ਆ। ਉੱਦਾਂ ਉੱਦਾਂ ਪੰਦਰਾਂ ਭਗਤਾਂ ਦੀ ਬਾਣੀ ਦਰਜ ਆ, ਗਿਆਰਾਂ ਭੱਟਾਂ ਦੀ ਬਾਣੀ ਦਰਜ, ਚਾਰ ਗੁਰਸਿੱਖਾਂ ਦੀ ਬਾਣੀ ਦਰਜ ਆ। ਪਰ ਆਮ ਲੋਕਾਂ ਨੂੰ ਪਤਾ ਹੀ ਨਹੀਂ ਗੁਰੂ ਪਿਆਰਿਓ, ਕਿਉਂਕਿ ਦੱਸਿਆ ਹੀ ਨਹੀਂ ਜਾਂਦਾ, ਇਹ ਪ੍ਰਚਾਰਿਆ ਹੀ ਨਹੀਂ ਜਾਂਦਾ। ਇੱਥੋਂ ਤੱਕ ਕਿ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਜਿਹੜੀਆਂ ਪੰਜ ਬਾਣੀਆਂ ਸਿੱਖਾਂ ਨੂੰ ਦੇ ਦਿੱਤੀਆਂ ਗਈਆਂ ਪੜ੍ਹਨ ਵਾਸਤੇ ਤੇ ਰੱਟੇ ਮਾਰ ਮਾਰ ਕੇ ਆਪਾਂ ਬੇਹਾਲ ਹੋਈ ਜਾਂਦੇ ਹਾਂ, ਉਹਨਾਂ ਵਿੱਚੋਂ ਤਿੰਨ ਬਾਣੀਆਂ ਹੀ ਗੁਰੂ ਗ੍ਰੰਥ ਸਾਹਿਬ ਦੀਆਂ ਨਹੀਂ ਆ, ਕਿਉਂਕਿ ਪ੍ਰਚਾਰ ਹੀ ਨਹੀਂ ਹੁੰਦਾ। ਅਸੀਂ ਜਦੋਂ ਗੁਰਬਾਣੀ ਖੁਦ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਾਂਗੇ ਤੇ ਸਾਨੂੰ ਗੁਰੂ ਪਿਆਰਿਓ ਫੇਰ ਹੀ ਪਤਾ ਲੱਗੂ ਨਾ ਵੀ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ, ਕਿਹੜੇ ਗੁਰੂ ਦੀ ਬਾਣੀ ਤੇ ਇਹ ਕਿੰਨੇ ਸ਼ਲੋਕ ਹੈ ਤੇ ਕਿੰਨਾ ਕਲਿਪ ਕਿਹੜੇ ਅੰਗ ਤੇ ਆ। ਲੋਕਾਂ ਨੂੰ ਤੇ ਇਹ ਵੀ ਨਹੀਂ ਪਤਾ ਵੀ ਕਿੰਨੇ ਗੁਰੂ ਮਹਾਰਾਜ ਦੇ ਅੰਗ ਆ। ਗੁਰੂ ਮਹਾਰਾਜ ਦੇ ਅੰਗ ਚੌਦਾਂ ਸੌ ਤੀਹ ਅੰਗ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਪਰ ਅਫਸੋਸ ਆਪਾਂ ਗੁਰਬਾਣੀ ਪੜ੍ਹਦੇ ਨਹੀਂ, ਗੁਰਬਾਣੀ ਦੇ ਟੁੱਟੇ ਹੋਏ ਲੋਕ ਆ। ਹੁਣ ਜਿਨ੍ਹਾਂ ਲਈ ਗੁਰਬਾਣੀ ਲਿਖੀ ਗਈ ਸੀ ਗੁਰੂ ਪਿਆਰਿਓ, ਅਸਲ 'ਚ ਗੁਰਬਾਣੀ ਉਹਨਾਂ ਪੜ੍ਹਨੀ ਆ ਜਿਨ੍ਹਾਂ ਲਈ ਆਪਾਂ ਇਹ ਨਾ ਕਿ ਫਿਰ ਅੰਗਰੇਜ਼ਾਂ ਨੇ ਗੁਰਬਾਣੀ ਪੜ੍ਹਨੀ ਆ ਜਾਂ ਉਹ ਕ- ਅਫਰੀ ਅਫਰੀਕਾ ਦੇ ਕਾਲਿਆਂ ਨੇ ਗੁਰਬਾਣੀ ਪੜ੍ਹਨੀ ਆ। ਨਹੀਂ, ਅਸਲ 'ਚ ਗੁਰਬਾਣੀ ਲਿਖੀ ਕਿਹਨਾਂ ਵਾਸਤੇ ਗਈ ਸੀ? ਗੁਰਬਾਣੀ ਲਿਖੀ ਗਈ ਸੀ ਜਿਹੜੇ ਅੱਜ ਕੱਲ੍ਹ ਲੋਕ ਆਪਣੇ ਆਪ ਛੋਟੀਆਂ ਕੌਮਾਂ ਆਖਦੇ ਜਾਂ ਛੋਟੀ ਜਾਤ ਆਖਦੇ, ਜਿਨ੍ਹਾਂ ਨੂੰ ਸੰਵਿਧਾਨ ਵਿੱਚ S C, S T, O B C ਲਿਖਿਆ ਗਿਆ, ਕਿਉਂਕਿ ਇਹਨਾਂ ਦੇ ਹੱਕ ਵਿੱਚ ਗੁਰੂਆਂ ਨੇ ਗੁਰਬਾਣੀ ਲਿਖੀ। ਗੁਰੂ ਰਵਿਦਾਸ ਨੇ, ਬਾਬਾ ਨਾਨਕ ਨੇ, ਬਾਬਾ ਫਰੀਦ ਨੇ, ਬਾਬਾ ਕਬੀਰ ਨੇ, ਜਿਨ੍ਹਾਂ ਨੇ ਵੀ ਗੁਰਬਾਣੀ ਲਿਖੀ, ਇਹਨਾਂ ਦੇ ਹੱਕ ਵਿੱਚ ਲਿਖੀ, ਕੁਦਰਤ ਦੇ ਕੁਦਰਤ ਦੇ ਗਿਆਨ ਨੂੰ ਸਮਝਣ ਲਈ ਗੁਰਬਾਣੀ ਲਿਖੀ। ਪਰ ਅਫਸੋਸ ਇਹ ਲੋਕ ਅੱਜ ਭੁੱਲੇ ਭਟੇ ਭਟਕੇ ਜਿਹੜੇ ਕੀ ਗੁਰਬਾਣੀ ਤੇ ਪੜ੍ਹਦੇ ਨਹੀਂ, ਬਸ ਗੁਰਦੁਆਰੇ ਜਾਂਦੇ ਆ ਆਪਣੀਆਂ ਮਨੋਕਾਮਨਾ ਲੈ ਕੇ, ਆਪਣੇ ਜ਼ਰੂਰਤਾਂ ਲੈ ਕੇ, ਹੋ ਗਈਆਂ ਪੂਰੀਆਂ ਠੀਕ ਹੈ, ਚੱਲ ਵੀਰਵਾਰ ਪੀਰਾਂ ਦੇ ਡੇਰੇ ਚੱਲ ਜਾਂਦੇ ਆ, ਨਹੀਂ ਪੂਰੀਆਂ ਹੋਈਆਂ ਚੱਲ ਸੋਮਵਾਰ ਕਿਸੇ ਮੰਦਰ ਚੱਲ ਗਏ, ਮੰਗਲਵਾਰ ਕਿਸੇ ਮੰਦਰ ਚੱਲ ਗਏ, ਜਾਂ ਜਾਂ ਹੋਰ ਨਹੀਂ, ਜੇ ਇੱਧਰੋਂ ਵੀ ਕਿਤੋਂ ਨਹੀਂ ਪੂਰੀਆਂ ਹੋਈਆਂ ਤੇ ਚਲੋ ਫਿਰ ਆਪਾਂ ਈਸਾਈਆਂ ਵੱਲ ਤੁਰ ਪਏ। ਮਨੋਰਥ ਗੁਰੂਆਂ ਦਾ ਇਹ ਸੀ ਵੀ ਗੁਰਬਾਣੀ ਪੜ੍ਹਨੀ ਆ ਗੁਰੂ ਪਿਆਰਿਓ, ਆਪਾਂ ਆਪਾਂ ਗੁਰਬਾਣੀ ਪੜ੍ਹ ਕਿੱਥੇ ਰਹੇ ਹਾਂ? ਸੋ ਇਸ ਕਰਕੇ ਜੇਕਰ ਤੁਸੀਂ ਗੁਰਬਾਣੀ ਪੜ੍ਹੋਗੇ, ਹੁਣ ਆਪਾਂ ਇਹ ਕਰਾਂਗੇ ਗੁਰਬਾਣੀ ਪੜ੍ਹਨਾ ਹੋਊ ਕੀ? ਗੁਰੂ ਪਿਆਰਿਓ, ਗੁਰਬਾਣੀ ਪੜ੍ਹਨ ਨਾਲ ਤੁਹਾਨੂੰ ਇਹ ਪਤਾ ਲੱਗੂਗਾ ਵੀ ਕੌਣ ਤੁਹਾਡਾ ਦੁਸ਼ਮਣ ਆ, ਕੌਣ ਤੁਹਾਡੇ ਗੁਰੂਆਂ ਦਾ ਦੁਸ਼ਮਣ ਆ, ਕੌਣ ਤੁਹਾਡੇ ਹੱਕਾਂ ਦਾ ਦੁਸ਼ਮਣ ਆ, ਕੌਣ ਤੁਹਾਡੇ ਅਧਿਕਾਰਾਂ ਦਾ ਦੁਸ਼ਮਣ ਆ ਤੇ ਕੌਣ ਤੁਹਾਡਾ ਮਿੱਤਰ ਆ, ਕੌਣ ਤੁਹਾਡਾ ਤੁਹਾਨੂੰ ਆਜ਼ਾਦ ਵੇਖਣਾ ਚਾਹੁੰਦਾ ਹੈ ਤੇ ਕੌਣ ਤੁਹਾਨੂੰ ਗੁਲਾਮ ਵੇਖਣਾ ਚਾਹੁੰਦਾ ਹੈ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਨੂੰ ਸਮਝ ਕੇ ਤੇ ਤੁਹਾਨੂੰ ਸਮਝ ਲੱਗੂਗੀ ਵੀ ਅਸੀਂ ਜ਼ਿੰਦਗੀ ਕਿੱਦਾਂ ਜੀਣੀ ਆ। ਇਕੱਲਾ ਗੁਰਬਾਣੀ ਨੂੰ ਪੂਜ ਕੇ ਆਪਾਂ ਕਹਿ ਲਈਏ ਵੀ ਵਿਦਵਾਨ ਨਹੀਂ ਬਣ ਜਾਣਾ, ਜਾਂ ਮੱਥੇ ਟੇਕਣ ਨਾਲ ਵਿਦਵਾਨ ਨਹੀਂ ਬਣ ਜਾਣਾ, ਜਾਂ ਇਕੱਲੇ ਪੰਜ ਕਕਾਰ ਧਾਰੀ ਹੋਣ ਨਾਲ ਆਪਾਂ ਵਿਦਵਾਨ ਜਾਂ ਸਿੱਖ ਜਾਂ ਖਾਲਸੇ ਨਹੀਂ ਬਣ ਜਾਣਾ, ਜਿੰਨਾ ਚਿਰ ਆਪਾਂ ਗੁਰਬਾਣੀ ਤੇ ਪਹਿਰਾ ਨਹੀਂ ਦੇਵਾਂਗੇ ਗੁਰੂ ਪਿਆਰਿਓ। ਕਿਉਂਕਿ ਅੱਜ ਕੱਲ੍ਹ ਵੇਖਿਆ ਜਾਂਦਾ ਵੀ ਗੁ- ਸਿੱਖਾਂ ਨੂੰ ਪੰਜ ਬਾਣੀਆਂ ਦੇ ਕੇ ਤੇ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਕਰ ਦਿੱਤਾ ਗਿਆ। ਪੰਜ ਬਾਣੀਆਂ ਸਿੱਖਾਂ ਨੂੰ ਕਹਿ ਲਈਏ ਵੀ ਕੰਠ ਆ, ਪਰ ਗੁਰੂ ਗ੍ਰੰਥ ਸਾਹਿਬ 'ਚ ਜੇ ਕੋਈ ਪੰਕਤੀ ਪੁੱਛ ਲਈਏ ਤਾਂ ਉਹ ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਕਿੱਥੇ ਲਿਖੀ ਤੇ ਕਿਹੜੇ ਅੰਗ ਤੇ ਤੇ ਕਿੰਨੇ ਨਹੀਂ ਪਤਾ ਹੀ ਨਹੀਂ ਕੁਛ।
ਤੇ ਜਿਵੇਂ ਕਿ ਜੇ ਦੂਜੇ ਲੋਕ ਆ ਭੁੱਲੇ ਭਟਕੇ ਆ, ਜਿਨ੍ਹਾਂ ਨੇ ਗੁਰੂਆਂ ਨੇ ਗੁਰਬਾਣੀ ਲਿਖੀ ਸੀ, ਉਹਨਾਂ ਨੇ ਵੀ ਆਪੋ ਆਪਣੀ ਜਾਤ ਦਾ ਗੁਰੂ ਵੰਡ ਕੇ ਤੇ ਆਪਣੇ ਆਪਣੇ ਵੱਖਰੇ ਵੱਖਰੇ ਮੰਦਰ ਬਣਾ ਲਏ ਆ ਤੇ ਡੇਰੇ ਬਣਾ ਲਏ ਗੁਰੂਆਂ ਦੇ ਨਾਮ ਤੇ, ਤੇ ਮੂਰਤੀ ਪੂਜਾ ਧੜਾ ਧੜ ਕਰ ਰਹੇ ਆ ਤੇ ਆਖੀ ਜਾ ਰਹੇ ਬਾਹਮਣ ਮਾੜਾ। ਅਸਲ 'ਚ ਸਾਨੂੰ ਜੋ ਗੁਰੂਆਂ ਨੇ ਦਿੱਤਾ, ਉਹ ਜਿਹੜੇ ਆਰ ਐਸ ਐਸ ਦੇ ਲੋਕ ਆ, ਜਿਹੜੇ ਡੇਰੇ ਵਿੱਚ ਬੈਠੇ ਪਖੰਡੀ ਵਿਹਲੜ ਸਾਧ ਆ ਗੁਰੂ ਪਿਆਰਿਓ, ਉਹਨਾਂ ਨੇ ਤੁਹਾਨੂੰ ਨਾਮਦਾਨ ਫੜਾ ਦਿੱਤਾ ਕਿ ਤੁਹਾਡਾ ਭਲਾ ਨਾਮਦਾਨ ਕਰੂਗਾ। ਪਰ ਅਸਲ 'ਚ ਇੱਕ ਗੱਲ ਯਾਦ ਰੱਖਿਓ, ਤੁਹਾਡਾ ਭਲਾ ਕਦੀ ਕੋਈ ਨਾਮਦਾਨ ਨਹੀਂ ਕਰ ਸਕਦਾ। ਹਜ਼ਾਰਾਂ ਸਾਲ ਬਹਿ ਕੇ ਜਪੀ ਜਾਓ, ਦਿਨ ਰਾਤ ਜਪੀ ਜਾਓ, ਜਿੰਨਾ ਚਿਰ ਤੁਸੀਂ ਗੁਰਬਾਣੀ ਅਰਥਾਂ ਸਹਿਤ ਨਹੀਂ ਪੜ੍ਹਦੇ, ਜਿੰਨਾ ਚਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਰਨ ਤੌਰ ਤੇ, ਸੰਪੂਰਨ ਤੌਰ ਤੇ ਕਹਿ ਲਈਏ ਵੀ ਆਪਣੇ ਮਨ ਤੋਂ ਆਪਣੇ ਕਹਿ ਲਈਏ ਵੀ ਉਹਨਾਂ ਨੂੰ ਗ੍ਰਹਿਣ ਨਹੀਂ ਕਰਦੇ ਗੁਰਬਾਣੀ ਗੁਰੂਆਂ ਦੀ, ਓਨਾ ਚਿਰ ਸਾਡਾ ਭਲਾ ਨਹੀਂ ਹੋ ਸਕਦਾ ਗੁਰੂ ਪਿਆਰਿਓ। ਇਸ ਕਰਕੇ ਭਾਈ ਮੇਰੀ ਹੱਥ ਜੋੜ ਕੇ ਸਿੱਖ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਗੁਰਬਾਣੀ ਪੜ੍ਹੀਏ। ਗੁਰਬਾਣੀ ਕੋਈ ਭੂਤ ਭਜਾਉਣ ਵਾਸਤੇ ਨਹੀਂ ਆ, ਜਾਂ ਗੁਰਬਾਣੀ ਕੋਈ ਕਹਿ ਲਈਏ ਵੀ ਕਰਮਕਾਂਡ ਕਰਨ ਵਾਸਤੇ ਨਹੀਂ ਆ। ਗੁਰਬਾਣੀ ਪੜ੍ਹ ਕੇ, ਉਹਦੇ ਅਰਥ ਸਮਝ ਕੇ ਆਪਣੇ ਜੀਵਨ ਵਿੱਚ ਢਾਲਣ ਵਾਸਤੇ ਦਿੱਤੀ ਸੀ ਗੁਰੂਆਂ ਨੇ। ਇਹ ਗੁਰਬਾਣੀ ਬੜੀ ਕਹਿ ਲਈਏ ਵੀ ਮੁਸ਼ਕਲਾਂ ਸਾਡੇ ਤੱਕ ਪਹੁੰਚੀ ਆ, ਇਹਦੇ ਵਾਸਤੇ ਇੰਨੀਆਂ ਸ਼ਹੀਦੀਆਂ ਹੋਈਆਂ ਆ, ਇੰਨੇ ਤਸ਼ੱਦਦ ਹੋਏ ਆ, ਗੁਰੂਆਂ ਨੇ ਇੰਨੀਆਂ ਯਾਤਨਾਵਾਂ ਸਹੀਆਂ ਆ, ਤੇ ਉਹਦਾ ਮੁੱਲ ਆਪਾਂ ਪਾਉਣਾ ਗੁਰੂ ਪਿਆਰਿਓ, ਗੁਰੂਆਂ ਦੀ ਗੁਰਬਾਣੀ ਤੇ ਚੱਲ ਕੇ। ਸੋ ਇੰਨੀਆਂ ਕੁ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।